ਦੋਸਤੋ, ਕੀ ਹਾਲ ਚਾਲ? ਅੱਜ ਪੂਰੀ ਤਿਆਰੀ ਨਾਲ ਆਇਆ, ਧੁੱਪ ਕਿਸੇ ਪਾਸੋਂ ਲੱਗਣ ਨਹੀਂ ਦੇਣੀ ਤੇ ਮੈਚ ਸਟਾਰਟ ਹੋਣ ਵਾਲਾ ਤੇ ਮੈਚ ਸਟਾਰਟ ਹੁੰਦੇ ਸਾਰ ਆਪਾਂ ਤੁਹਾਨੂੰ ਲਾਈਵ ਮੈਚ ਦੇ। ਕੈਪਟਨ ਸਾਹਿਬ ਪਹੁੰਚ ਗਏ ਉਧਰਲੀ ਸਾਈਡ, ਹਨੇਰੇ ਚਲੇ ਦਿਖਦੇ ਨਹੀਂ ਹੈ। ਕਰੋ ਗੁੱਦੀ ਲਾਲ ਤੇਰੀ ਅਭੀ ਕੇ ਅਭੀ ਇੱਛਾਧਾਰੀ ਨਾਗਿਨ ਨਾ ਬੋਲੀ ਜਾ ਰਹੀ ਤੁਝਸੇ। ਤੇ ਮੁੰਡਾ ਅਗਨੀਵੀਰ ਦੇ ਮਿਲਟਰੀ 'ਚ ਨਾ ਕਹਿੰਦੇ ਭਰਤੀ ਦੇ ਕੇ ਆਇਆ, ਕਹਿੰਦਾ ਮੈਂ
ਕੀ ਕਰ ਰਿਹਾ ਯਾਰ? ਯੋ ਯੋ ਹਨੀ ਸਿੰਘ।
ਚੌਥੇ ਚੱਕਰ 'ਚ ਗਿਆ, ਚੌ- ਚੌਥੇ ਚੱਕਰ ਦੇ ਅੰਦਰ ਕਹਿੰਦੇ ਚੱਕਰ ਖਾ ਕੇ ਹੀ ਗਿਰ ਗਿਆ। ਚੱਲ ਕੋਈ ਨਹੀਂ ਯਾਰ।
ਚੱਕਰ ਖਾ ਕੇ ਤਾਂ ਗਿਰੇ ਹੀ ਨਹੀਂ।
ਯਾਰ ਕਿਆ ਯਾਰ, ਮੈंने ਕੈਪਟਨ ਦੇਖਿਆ ਬਹੁਤ ਸਾਰੇ, ਪਰ ਐਸਾ ਫੁੱਦੂ ਕੈਪਟਨ ਨਹੀਂ ਦੇਖਿਆ ਜਿਹੜਾ ਇੱਕ ਵੀ ਨਹੀਂ ਸੁਣਦਾ ਕਿਸੇ। ਕੋਈ ਗੱਲ ਨਹੀਂ, ਸੁਣੇਗੇ ਤੇਰੇ। ਹਾਲੇ ਦਾੜੀ ਫੁੱਟੀ ਨਹੀਂ ਨਾ ਇਹਦੀ।
ਸਾਰੇ ਪਲੇਅਰ।
ਛੋਟ ਹੈ ਯਾਰ ਸਾਰੇ ਪਲੇਅਰ। ਦੇਖ ਦੇਖ ਦੇਖ, ਕਿੰਨਾ ਤੇਜ਼ ਹੋ ਰਹਾ, ਬੋਲ ਵੀ ਨਹੀਂ ਪੜ ਰਹੀ ਇਸਸੇ। ਕਰੂ ਗੁੱਦੀ ਲਾਲ। ਲੋ ਜੀ, ਓਵਰ ਦੀ ਪਹਿਲੀ ਬੋਲ ਪੈਣ ਨਹੀਂ ਹੈਗੀ, ਹਲੇ ਵੇਟਿੰਗ ਚੱਲ ਰਹੀ ਹੈ। ਓਵਰ ਦੀ ਪਹਿਲੀ ਬੋਲ, ਸੁਸ਼ਾਂਤ ਰਾਜਪੂਤ, पहली बॉल खाली। देख देख देख, पहली बॉल पे ही विकेट आ गई। क्या कर रहे हो कैप्टन साहब? ਕੈਪਟਨ ਸਾਹਿਬ ਵਿਚਾਰਾ ਸਾਰਾ ਦਿਨ, ਇੱਕ ਹਫਤਾ ਇੰਤਜ਼ਾਰ ਕਰਦਾ ਵਿਚਾਰਾ। ਇਹ ਗਿਆਰਾਂ ਨਹੀਂ ਪੰਦਰਾਂ ਪਲੇਅਰ ਇਕੱਠੇ ਕਰਦਾ, ਇੱਕ ਬਾਲ ਖੇਡ ਕੇ ਆਊਟ ਹੋ ਜਾਂਦਾ। ਚੱਲ ਕੋਈ ਗੱਲ ਨਹੀਂ। ਦੇਖ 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 ਦੇਖ, ਚਲੋ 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 ਅਭਿਸ਼ੇਕ, ਡਬਲ ਲੈਣ ਦੇ, ਡਬਲ ਲੈਣ ਦੇ, ਸਨੀ ਮਾਰ ਦੇ। ਸਾਰੀ ਉਮਰ ਮੈਂ ਜੋਕਰ ਜਿਹਾ ਬਣਿਆ ਰਿਹਾ। ਇਹ ਵਿਚਾਰਾ ਕੀ ਕਰ ਰਿਹਾ ਕੈਪਟਨ ਸਾਹਿਬ? ਖਾਣੇ ਨੇ ਚੌਕੇ ਛੱਕੀਆਂ, ਵਾਰਮ ਅਪ ਕਰ ਰਿਹਾ ਉੱਥੇ। ਚਲੋ ਵੀਰ ਜੀ, ਅੱਖਾਂ ਨੂੰ ਬਾਹਰ ਕੱਢਦੇ ਹੋਏ ਇਹ ਬੋਲ ਪਾਈ, ਬੰਦੇ ਨੇ ਡਿਫੈਂਸ ਕੀਤਾ ਤੇ ਇੱਥੋਂ ਬੋਲ ਆਈ। ਲਿਆਓ ਵੀਰੇ ਇੱਧਰ। ਆ ਗਈ ਓਏ, ਬੋਲ ਘੁਮਾਤੀ ਬੰਦੇ ਨੇ। ਬੋਲ ਲੱਭਣੀ ਆ ਧਿਆਨ ਨਾਲ। ਕੋਈ ਗੱਲ ਨਹੀਂ, ਛੇ ਹੈ, ਛੇ ਹੈ, ਕੋਈ ਗੱਲ ਨਹੀਂ, ਆਦਤ ਹੈ ਇਹਦੀ, ਇੱਕ ਅੱਧਾ ਛੱਕਾ ਖਾ ਹੀ ਲੈਂਦਾ। ਸਾਨ ਕੈਪਟਨ ਸਾਹਿਬ, ਸੌਰੀ, ਉਹ ਮਾਰ ਇੱਧਰ। ਕੈਪਟਨ ਸਾਹਿਬ ਆਪਣੀ ਭੂਮਿਕਾ ਨੂੰ ਪ੍ਰਦਰਸ਼ਿਤ ਕਰਦੇ ਹੋਏ, ਗੰਦੇ ਮੰਦੇ ਟੱਟੀ ਵਾਲੇ ਹੱਥ ਸਾਫ਼ ਕਰਦੇ ਹੋਏ, ਚੱਲਦੇ ਹੋਏ। ਚਲੋ, ਇਹ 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 ਬੋਲ ਲੋ, ਛੱਕਾ। ਕੋਈ ਗੱਲ ਨਹੀਂ, ਕੋਈ ਨਵੀਂ ਗੱਲ ਨਹੀਂ, ਕੋਈ ਗੱਲ ਨਹੀਂ, ਨਵੀਂ ਗੱਲ ਨਹੀਂ। ਆਰਾਮ ਨਾਲ ਪਾ, ਆਰਾਮ ਨਾਲ ਪਾ, ਟੈਨਸ਼ਨ ਨਾ ਲੈ। ਫੁੱਲ ਟਾਸ ਸੀਗੀ। ਇਹ ਦੇਖੋ ਵੀਰੇ, ਭਰਤੀ ਵਾਲਾ ਦਾ ਹਾਲ, ਚੌਥੇ ਚੱਕਰ 'ਚ ਇਹਨੂੰ ਚੱਕਰ ਆ ਗਿਆ ਸੀ ਉਰੇ, ਪੁਸ਼ਅਪ ਲਾ ਰਿਹਾ। ਚੱਲ ਓਏ ਯਾਰ, ਤੂੰ ਪਾ ਦੇਣਾ ਬੋਲ ਯਾਰ। ਦੇਖ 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 ਦੇਖ, ਇਹ ਆਇਆ ਛੱਕਾ। ਸੁਸ਼ਾਂਤ ਮਾਰ ਦੇ, ਆਊਟ। ਬਹੁਤ ਵਧੀਆ ਯਾਰ ਥਰੋ ਸੀ। ये क्या करा बे तूने? किसकी तरफ है तू, हमारी तरफ है या उनकी तरफ? चौका भी दिया और सिंगल भी दिया। ਓਵਰ ਥਰੋ ਦੇ ਪੰਜ ਸਕੋਰ ਦੇਤੇ।
ਕੋਈ ਵੀ ਨਹੀਂ ਹੈ। ਚੌਕਾ।
ਲੈ ਕੇ ਆ, ਛੇਤੀ ਲੈ ਕੇ ਆ। ਬਣਾ ਬਣਾ ਦੇਈ ਜਾ ਰਿਹਾ।
ਕੀ ਬਣਾ ਬਣਾ ਵਾਈਡ ਯਾਰਕਰ ਸੀਗੀ।
ਓ ਮਾਈ ਗੋਡ, ਕਿੱਥੋਂ ਸਿੱਖਿਆ ਵਾਈਡ ਯਾਰਕਰ ਬੋਲਣਾ? ਕੈਪਟਨ ਨੇ ਐਸੀ ਤੈਸੀ ਫੇਰ ਦਿੰਦਾ ਸਾਰੇ ਮੈਚ ਦੀ, ਅੱਧਾ ਘੰਟਾ ਲਾ ਦਿੰਦਾ ਬੋਲ ਪਾਉਣ ਨੂੰ, ਚੌਕਾ ਛੱਕਾ ਖਾ ਕੇ ਬਹਿ ਜਾਂਦਾ। ਬੋਲ ਨੂੰ ਨਾ
ਹਾਂ ਹਾਂ, ਫੁੱਲ ਟੋਸ ਨਹੀਂ ਸੀ ਇਹ।
ਫੁੱਲ ਟੋਸ ਨਾ ਦੇ, ਠੱਪਾ ਦੇ, ਫੁੱਲ ਬਾਹਰ ਰੱਖ ਬੋਲ ਨੂੰ, ਸਾਲੇ ਚੌਕਾ ਛੱਕਾ ਵਾ। ਓ ਯਾਰ, ਆਪਣੇ ਹਿਸਾਬ ਨਾਲ ਤਾਂ ਛੱਕੇ ਖਾ ਰਿਹਾ ਉਹ। ਚੱਲ ਕੋਈ ਗੱਲ ਨਹੀਂ, ਪਾ ਯਾਰ। ਦੇ ਨਹੀਂ ਗਏ ਚੌਥੇ ਚੱਕਰ ਤੇ ਇਹਨੂੰ ਚੱਕਰ ਆ ਗਏ ਸੀ, ਭਰਤੀ ਵਾਲਿਆਂ ਨੇ ਚੱਕ ਕੇ। ਹੈਂ, ਅੱਛਾ, ਹੋ ਜਾਂਦੀ ਹੈ। ਜਾ ਨਿਤਿਨ, ਆਰਾਮ ਨਾਲ। ਓਏ ਯਾਰ, ਸਿਮ ਫੜ ਲੈਂਦਾ ਕੈਚ। ਲੋ ਬਈ। ਸੁਸ਼ੀਲ, ਸੁਸ਼ੀਲ ਕੀ ਨਾਮ ਸੀ ਦਾ? ਸੁਸ਼ੀਲ ਮਾ ਰਹਿੰਦੇ ਰਹਿੰਦੇ ਆਰਾਮ ਨਾਲ। ਕਿੱਥੇ ਮਾਰ ਰਿਹਾ ਯਾਰ? ਲੈ ਯਾਰ, ਉਹ ਜ ਉਹ ਲਾ ਉੱਪਰੋਂ ਦੇਖੋ ਸਾਡਾ ਕੈਪਟਨ ਸਾਹਿਬ ਓਵਰ ਥਰੋ ਦਿਆ ਨਜਾਇਜ਼। ਕਿਆ ਯਾਰ,
ਇੱਕ ਹੋਰ ਜਾ ਜਾ।
ਦੇਖ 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 ਕੈਸੇ ਧੂਪ ਸੇ ਬਚ ਰਿਹਾ। ਕਿਤੇ ਨਹੀਂ ਤੈਨੂੰ ਧੁੱਪ ਖਾ ਰਹੀ ਗੁਰੂ। ਚੱਲ ਪਿੱਛੇ ਆ ਜਾਂਦਾ, ਮਿੰਟ ਮਾ ਭੱਜ ਕੇ ਅੱਗੇ ਨੂੰ ਜਾ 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 ਪਿੱਛੇ। ਸ਼ੰਭੂ ਬਾਰਡਰ ਤੋਂ ਆਇਆ, ਥਕਿਆ ਹੋਇਆ ਉਹ ਆਇਆ ਯਾਰ। ਸ਼ੰਭੂ ਲੇਟ ਕਰਾਤਾ ਤੇਰੇ ਕਰਕੇ, ਚੌਕੇ ਛੱਕੇ ਚਲੇ ਗਏ। ਵਾਈਟ ਵਾਈਟ, ਪਹਿਲੀ ਬਾਲ ਕੈਪ। ਬਹੁਤ ਵਧੀਆ ਯਾਰ, ਦੂਸਰੀ ਵਿਕਟ ਆਈ ਹੈ ਸਾਡੀ, ਕੈਪਟਨ ਸਾਹਿਬ ਨੇ ਲਈ ਹੈ। ਬੂਟ ਪਿੱਛੇ ਬੰਨ ਰਿਹਾ ਸਾਹਿਬ ਨੇ, ਦੋ ਵਿਕਟਾਂ ਖਾ ਗਿਆ, ਕੋਈ ਗੱਲ ਨਹੀਂ। ਬਹੁਤ ਵਧੀਆ ਬੈਟਿੰਗ, ਪਰ ਛੱਕੇ ਇਹਨੇ ਚਾਰ ਖਾ ਲਏ, ਕੋਈ ਗੱਲ ਨਹੀਂ। ਅਭਿਸ਼ੇਕ ਕਦਮਾਂ ਨੂੰ ਅੱਗੇ ਕਰਦਾ, ਪਹਿਲੀ ਬਾਲ ਬਹੁਤ ਵਧੀਆ ਪਾਈ। ਉਹ ਆਰਾਮ ਨਾਲ, ਸਿੰਪਲ। ਓਏ ਚੋਏ ਯਾਰ, ਬਸ ਕੀ ਗਿਆ ਸੀ ਤੈਨੂੰ? ਬਹੁਤ ਵਧੀਆ ਓਵਰ ਪਾਇਆ, ਇੱਕ ਓਵਰ 'ਚ ਦੋ ਸਕੋਰ ਆਇਆ। ਅਗਨੀਵੀਰ ਆ ਗਈ, ਆ ਗਈ, ਆਰਾਮ ਨਾਲ ਦੇਖ ਕੇ। ਦੇਖੀ ਫੜੀ ਅਭਿਸ਼ੇਕ। ਹਾਂ ਹਾਂ, ਸਨੀ ਭੱਜ। ਓ ਤੇਰੀ ਓਏ, ਉਹ ਕੀ ਹੋ ਗਿਆ? ਸਕੂਟਰੀ ਗੇਰਤੀ ਭੈਣ। ਆਰਾਮ ਨਾਲ ਯਾਰ, ਆਰਾਮ ਨਾਲ, ਸਕੂਟਰੀ ਚੱਕ ਕੇ ਯਾਰ। ਕਿਆ ਕਲੋ ਪੈਟਰੋਲ ਤਾਂ ਉਹ ਹੋ ਬੜਾ ਨੁਕਸਾਨ ਕਰਤਾ ਸਨੀ। ਓਏ ਹੋਏ, ਵੀ ਬੋਲ ਨਾਲ ਨਵਾਂ ਪਲੇਅਰ। ਡਬਲ ਨਹੀਂ, ਡਬਲ ਨਹੀਂ, ਡਬਲ ਹੀ ਹੋਏਗਾ। ਅਗਨੀਵੀਰ ਆਰਾਮ ਨਾਲ ਮਾਰੀ, ਆਰਾਮ ਨਾਲ ਦੇਖ ਕੇ ਥਰੋ। ਇਹਦਾ ਸੱਤ ਵਜੇ ਦਾ ਆਇਆ, ਇਹਦਾ ਓਵਰ ਹੀ ਨਹੀਂ ਖਤਮ ਹੋ ਰਿਹਾ ਅੱਜ, ਪਤਾ ਨਹੀਂ ਕੀ ਹੋ ਗਿਆ ਇਹਨਾਂ। ਲੈ ਮੈਂ ਕਿੱਥੇ ਫੜਾਂ ਹੁਣ? ਆਰਾਮ ਨਾਲ ਮਾਰੀ, ਓਵਰ ਥਰੋ ਨਾ ਕਰੀ।
ਓਵਰ ਹੋ ਗਿਆ, ਓਵਰ। ਚੌਕਾ। ਦੇਖ ਕਿੰਨਾ ਤੇਜ਼ ਹੋ ਰਹਾ।
ਦੋ ਹੋਏ ਆ ਉਹਦੇ, ਦੋ ਹੋਏ ਆ, ਤਿੰਨ ਤੇਰੇ ਹੋ ਗਏ ਨਾ।
ਕਰੂੰ ਗੁੱਦੀ ਲਾਲ। ਸ਼ੰਭੂ ਸਿੰਗਲ ਹੈ, ਥਰੋ ਜ਼ੋਰ ਕੇ ਮਾਰੀ, ਡਬਲ ਨਾ ਹੁੰਦਾ ਹੀ। ਕਹਿੰਦੇ ਉਹ ਆ ਗਿਆ ਪਲੇਅਰ ਜਿਹੜਾ ਸਾਰਾ ਚੋਟੀ ਦਾ, ਕੈਪਟਨ ਸਾਹਿਬ। ਦੋ ਵਿਕਟਾਂ ਖਾ ਕੇ ਗਿਆ, ਮਸਾ ਹੀ ਓਵਰ ਦਿਆ ਐਂਡਲੇ ਓਵਰਾਂ ਦੇ ਅੰਦਰ ਬੰਦੇ ਨੂੰ। ਚਲੋ ਕੋਈ ਗੱਲ ਨਹੀਂ, ਦਿਲ ਰੱਖਣਾ, ਅਗਲੀ ਵਾਰ ਤਾਂ ਹੀ ਬੁਲਾਇਆ ਖੇਡਣ ਲਈ। ਆਜੋ ਵੀਰ ਜੀ ਜਲਦੀ, ਧੱਕਾ ਨਾ ਕਰੋ ਬੋਲ ਨਾਲ। ਉਹ ਬੋਲ ਗਈ ਛੱਤ ਪੇ, ਅਪਰੰਪਾਰ ਛੱਕਾ ਕੈਪਟਨ ਸਾਹਿਬ ਕੋ। ਲੈ ਅੱਜ ਹੋਰ ਪਾਣੀਆਂ ਹੋਰ ਪਾਲਾ। ਇੱਕ ਓਵਰ 'ਚ ਇੱਕ ਇੱਕ ਐਸਾ ਬੋਲਰ ਹੈ ਜਿਹੜਾ ਹਰ ਬੋਲ ਦੇ ਅੰਦਰ ਦਸ ਬੋਲਾਂ ਪਾ ਕੇ ਲੰਘ ਜਾਂਦਾ। ਕਾਦੀ ਹੈ? ਉਹ ਨੋ ਬੋਲ ਨਹੀਂ ਹੈ, ਕੋਈ ਨਹੀਂ।
ਸਿੱਧੀ ਨੋ ਬੋਲ।
ਦਾ ਸਵੇਰ ਦਾ ਲੱਗਿਆ ਬੋਲ ਪਾਣ। ਇੱਕ ਸੌ ਵੀਹ ਤੇ ਸੱਤ ਆਊਟ ਚੌਦਾਂ ਓਵਰਾਂ ਦੇ ਅੰਦਰ। ਹੁਣ ਸਾਡੀ ਬਾਰੀ ਆ ਗਈ, ਅਸੀਂ ਦੇਖਦੇ ਕੀ ਕਰਦੇ। ਦੇਖ ਲੈ ਕੀ ਗੰਦ ਪਾਇਆ ਤੁਸੀਂ। ਕੋਈ ਟੀਮ ਇੱਕ ਸੌ ਵੀਹ ਸਕੋਰ ਬਣਵਾਉਂਦੇ ਆ। ਸ਼ੰਭੂ ਨੇ ਬੜੀ ਖੱਪ ਪਾਈ ਹੈ। ਚਲੋ ਕੋਈ ਗੱਲ ਨਹੀਂ, ਕਦੇ ਕਦੇ ਸ਼ੰਭੂ ਬਾਰਡਰ ਤੋਂ ਆਇਆ, ਅੱਜ ਥੱਕਿਆ ਹੋਇਆ। ਤੇ ਟੀਮ ਸਟ੍ਰੈਟੇਜਿਕ ਟਾਈਮ ਆਊਟ ਹੋ ਗਿਆ।
ਕੋਈ ਤਾਂ ਜਾਣ ਲਿਆ ਮੈਂ।
ਦੇਖ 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 ਕੈਸੇ ਕੈਪਟਨ ਖੁਸ਼ ਹੋ ਰਹਾ। ਓ ਕੈਪਟਨ ਸਾਹਿਬ ਗੁੱਦੀ
ਉਹ ਇਹਨੂੰ ਜਾਣਦੇ ਪਾਵਰ ਪਲੇ ਚ ਆਊਟ।
ਪਾਗਲ ਹੋ ਗਿਆ, ਬਾਅਦ ਚੋਂ ਮਾਰ ਦੇ।
ਕਰੂੰ ਲਾਲ। ਕਾਦੀ ਤੰਗੀ ਚੱਲ ਰਹੀ ਹੈ ਦੱਸਦਾ ਪੈਸਿਆਂ ਦੀ? ਉਹ ਦੇ ਓਏ ਸਾਰੇ ਦਸ ਦਸ ਰੁਪਏ।
ਉਹ ਬੋਤਲ ਕਿੱਥੇ ਆ?
ਦਸ ਰੁਪਏ ਨਾਲ ਕੰਮ ਨਹੀਂ ਚੱਲਣਾ ਵੀਰੇ, ਦਸਵਾਂ ਕਰਾਨ ਆ ਜਾਂਦਾ।
ਓ ਚਲੇ ਪਿਛਲੇ ਦੋ ਮੈਚ ਦੇਖਿਆ ਮੈंने, ਸ਼ੁਰੂ ਦੇ ਦੋ ਵਾਰੀ ਪਾਉਂਦਾ ਹੈ।
ਉਹਨਾਂ ਨੇ ਡਿਲੀਟ ਨਹੀਂ ਕੀਤਾ ਹੋਣਾ। ਹਾਂ, ਉਹ ਉਹਨਾਂ ਨੇ ਡਿਲੀਟ ਨਹੀਂ ਕੀਤਾ, ਉਹਨਾਂ ਲਿਸਟ ਤੇ ਆ।
ਯਾਰ ਅਗਲਾ ਸਾਰਾ ਹਫਤਾ ਵੀਰੇ ਪਲੇਅਰ ਇਕੱਠੇ ਕਰਦਾ।
ਉਸ ਤੇ ਸ਼ੁਰੂ ਕਰੋ। ਉਹ ਪ੍ਰਿਯਾਂਸ਼
ਸਿੰਘ ਦੀ ਫਸਟ ਬਾਲ
ਉਹ ਸ਼ਾਟ ਹੈ ਯਾਰ।
ਹੈ, ਬੋਲ ਘੁਮਾਤੀ। ਕੋਈ ਗੱਲ ਨਹੀਂ, ਆਰਾਮ ਨਾਲ ਖੇਡ ਯਾਰ, ਬੋਲ ਨਹੀਂ ਘੁਮਾਣੀ। ਲਓ ਜੀ, ਲੈਜੈਂਡ ਪਲੇਅਰ ਦੀ ਕੈਚ ਦੇਖਦੇ ਆ, ਬੁੱਚ ਪਾਉਂਦੇ ਕੈਪਟਨ ਸਾਹਿਬ।
ਚੱਲ ਜਾ ਸਨੀ,
ਜਾਂ
ਜਾ ਜਾ।
ਚਲੋ ਕੋਈ ਗੱਲ ਨਹੀਂ ਯਾਰ, ਕਦੋਂ ਚੱਲेंगे ਰੋਹਿਤ ਸ਼ਰਮਾ ਸਾਡੇ ਦੀ ਡੈਡ ਪਲੇਅਰ ਆ ਯਾਰ, ਕੀ ਕਰੀਏ।
ਮੰਗੀ ਵਾਲੇ ਹੋ
ਉਹ ਬੋਲਰ ਨੇਮ ਕੀ ਹੈ?
चल ये बॉल गई चौके के पार। बहुत अच्छे, बढ़िया बैटिंग के साथ पहला चौका रोहित के
ਓਏ ਬੋਲਰ ਨੇਮ ਪੁੱਛ।
ਪਟਿਆਲੇ ਦਾ ਮੁੰਡਾ ਛਾ ਗਿਆ ਈ।
बल्ले के साथ। ਜੀ ਕੀ ਹਾਲ ਚਾਲ? ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ।
ਉਹ ਸ਼ਾਟ
ਚਾਰ ਹੈ ਚਾਰ।
ਓਏ
पहली बॉल पर फिर चौका, रोहित शर्मा के बल्ले से बैट से चौका जाता हुआ। अब आखिरी पांच बॉलें पहली तरह खाली की जाएंगी या कुछ करेंगे, आगे देखते मैच में बने रहें।
ਤੂੰ ਵੀ ਕੌਣ ਅੰਦਰ ਵੀ? ਹਾਂ ਵੀ ਕੈਚ ਹੈ।
कोई बात हो गई, पहली बॉल दूसरी बॉल तो खाली, अब तीसरी देखेंगे खाली होगी क्या ये नहीं। चलो ए, बच गया बच गया, जीवन दान।
ਆਏ ਪਏ ਐਵੇਂ।
ਉਹ ਮਾੜਾ ਬੋਲਰ ਹੀ ਆ ਤੂੰ।
बॉल कहाँ गई?
ਮੇਰੀ ਬੋਤਲ ਫੜਾ ਦੇ।
ਲੈ ਉੱਤਰ ਮੂਲਾ।
ਅਬ ਅਬ ਬੋਤਲ ਭਰ ਦੇ ਕਾਲੇ। ਉਹ ਬੋਤਲ ਖਾਲੀ ਕਰਤੀ ਸਾਲੇ ਨੇ ਮੇਰੀ। ਪੈਸੇ ਲੈਣ ਪਹਿਲਾਂ ਆ ਜਾਂਦੇ ਆ। ਉਹ ਟੇਬਲ ਥੱਲੇ ਮਾਲਿਕ ਨੂੰ ਪਾ ਪੈਣ ਚੋ।
ਮਾਰੀ ਯਾਰ, ਡੁੱਬ ਕੇ ਮਰ ਜਾਓ।
ਕਿੰਨੇ ਓਵਰ?
ਚਾਰ ਓਵਰ।
ਚਾਰ ਓਵਰ ਛੱਬੀ run. ਆਊਟ ਕਿੰਨੇ ਹੋਏ ਵੇ?
ਤੈਨੂੰ ਇੰਟਰਸਟ ਹੈਗਾ ਇਸ 'ਚ?
ਓ ਯਾਰ ਮੈਂ ਤੁਸੀਂ ਆਰਸੀਬੀ
ਮੈਨੂੰ ਮਿਲੇ ਯਾਰ। ਲੋ ਜੀ ਛੱਕਾ ਪਹਿਲੀ ਬਾਲ ਤੇ, ਪਹਿਲੀ ਬਾਲ ਇਹ ਖੇਡ ਲੈਂਦਾ ਜਾਂ ਚੌਕਾ ਜਾਂ ਛੱਕਾ ਮਾਰ ਦਿੰਦਾ। ਸਾਡੀ ਟੀਮ 'ਚ ਨਵਾਂ ਆਇਆ, ਪੰਜ ਬੋਲਾਂ ਖਾਲੀ ਕਰ ਦਿੰਦਾ, ਪਤਾ ਨਹੀਂ ਕੀ ਰੂਲ ਹੈ ਇਹਦਾ।
ਆਖਰੀ ਬਾਲ ਤੇ। ਸ਼ੰਭੂ ਇਹ ਕੰਮ ਨਾ ਕਰ।
ਓਏ ਬਚ ਗਿਆ। ਛੇ। ਬਹੁਤ ਵਧੀਆ ਯਾਰ, ਬਹੁਤ ਵਧੀਆ।
ਲਓ ਜੀ, ਆ ਗਈ ਮੇਰੀ ਵਾਰੀ। ਬੜੀ ਔਖੀ ਆਈ ਹੈ ਕਿਉਂਕਿ ਸਕੋਰ ਜ਼ਿਆਦਾ ਸੀਗੇ ਤਾਂ ਹੀਟਰ ਦੀ ਲੋੜ ਸੀ ਤੇ ਹੀਟਰ ਪਹੁੰਚ ਚੁੱਕੇ ਨੇ। ਤੇ ਪਹਿਲੀ ਬਾਲ ਖਾਲੀ ਹੋਈ ਸੀਗੀ, ਦੂਜੀ ਬਾਲ ਵੀ ਖਾਲੀ ਹੋਈ ਸੀਗੀ, ਤੀਜੀ ਬਾਲ ਵੀ ਖਾਲੀ ਹੋਈ ਸੀਗੀ ਤੇ ਉਸ ਤੋਂ ਬਾਅਦ ਫਿਰ ਲੜੀ ਲਾਤੀ ਸੀਗੀ ਚੌਕੇ ਛੱਕਿਆਂ ਦੀ। ਮੈਂ ਸਕੋਰ ਮਾਰੇ ਸੀਗੇ ਦਸ ਬੋਲਾਂ ਪੈਂਤੀ ਤੇ ਸਕੋਰ ਕਾਰਡ ਅੱਗੇ ਹੈ, ਦਿਖਾਵਾਂਗੇ ਲਾਸਟ।
ਨੌ ਹੈ, ਛੇ ਹੈ। ਕਹਿੰਦੇ ਜੀ ਇਹੀ ਮੁੰਡਾ ਹੈ।
ਕਿੰਨੇ ਰਹਿ ਗਏ? ਉਹ ਦੂਜੀ ਦੇ ਦੇ ਕਰ ਬੋਲ, ਦੂਜੀ ਦੇ ਦੇ ਯਾਰ।
ਕਿਆ ਕਰੀਏ ਅਸੀਂ ਹੁਣ, ਕਿਹਨੂੰ ਫੋਨ ਕਰੀਏ? ਚੱਲ ਠੀਕ ਹੈ, ਠੀਕ। ਨਿਤੀਸ਼ ਹੈ ਕਿਸੇ ਦਾ ਗੇਮ ਦਾ ਫੋਨ ਆ ਰਿਹਾ। ਵਾਈਡ
ਸਿਕਸ ਹੈ ਯਾਰ, ਸਿਕਸ ਹੈ, ਸ਼ਾਬਾਸ਼।
ਸ਼ਾਬਾਸ਼ ਸਾਜੀ, ਬੈਟਿੰਗ ਹੈ ਬॉय, ਬਹੁਤ ਸੋਹਣਾ।
ਹਾਂ, ਉਹਦਾ ਚਾਰਜ ਨਹੀਂ ਸੀਗਾ ਫੋਨ ਹੈ। ਉਹ ਫਿਰ ਪਤਾ ਲੱਗ ਗਿਆ ਹੋਣਾ, ਹੋ ਗਈ ਨਹੀਂ ਗੱਲ।
ਓਏ ਓ ਯਸ਼,
ਕਹਿੰਦੇ ਜੀ ਆਹੀ ਮੁੰਡਾ ਹੈ।
ਯਸ਼ ਦੀ ਟੀਮ ਫੇਰ ਜਿੱਤ ਗਈ ਅੱਜ ਤੇ ਬਹੁਤ ਵਧੀਆ ਸਕੋਰ ਮਾਰੇ। ਸ਼ੰਭੂ ਦਾ ਅੱਜ ਜ਼ੀਰੋ ਤੇ ਆਊਟ ਹੋ ਗਿਆ ਸੀਗਾ। ਬੈਟਿੰਗ ਮੇਰੀ ਅੱਜ ਫੇਰ ਬਹੁਤ ਵਧੀਆ ਸੀ, ਤੁਹਾਨੂੰ ਦਿਖਾ ਦਾਂਗਾ ਵੀਡੀਓ। ਅਗਲਾ ਮੈਚ ਲਾ ਕਹਿੰਦੇ ਪ੍ਰਿੰਸ਼ੂ ਕਿੱਥੇ ਹੈ? ਬਿਜ਼ੀ ਹੋਇਆ ਵਾ ਫੋਨ 'ਚ ਯਾਰ, ਕਦੋਂ ਜਿੱਤੇਗਾ ਇਹ ਬੰਦਾ? ਕੋਈ ਗੱਲ ਨਹੀਂ। ਟੀਮ ਬੜੀ ਉल्लाਸ ਖੁਸ਼, ਫੇਰ ਅੱਜ ਦੋ ਮੈਚ ਜਿੱਤ ਗਈ। ਹਾਰੀ ਹੋਈ ਟੀਮ ਡਿਸਕਸ਼ਨ ਕਰਦੀ ਹੋਈ, ਪੈਸੇ ਇਕੱਠੇ ਕਰਦੀ ਹੋਈ ਕੋਕ ਦੇ। ਸ਼ੰਭੂ ਭਾਵੇਂ ਘੈਂਟ ਹੋਵੇ ਨਾ ਹੋਵੇ, ਸ਼ੰਭੂ ਦਾ ਬੈਟ ਘੈਂਟ ਆ ਰਿਹਾ। ਆਇਆ ਹੈ, ਮਜ਼ਾ ਆ ਗਿਆ ਬੈਟ ਨਾਲ ਬੈਟਿੰਗ ਕਰਦੇ। ਕਰੋ ਪੂਰਾ ਫੀਲਿੰਗ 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 ਚੈੱਕ ਕਰੋ ਵੀਰ ਜੀ।
ਇਹਨੂੰ ਬੰਦ ਕਰੋ।
ਪੂਰਾ ਬੈਗ ਹੁਣੀ ਆਫਿਸ ਜਾ ਰਿਹਾ ਬਸ।
ਇੱਕ ਚੀਜ਼ ਦਿਖਾਣਾ
ਪ੍ਰਿਆਂਸ਼ੂ ਆ ਜਾ ਯਾਰ,
ਆ ਦੇਖੋ।
ਬੱਦਲ ਹੀ ਬੱਦਲ ਹੋ ਗਏ ਪੂਰੇ।
ਹਟ ਜਾ, ਕਿੱਥੇ ਯਾਰ?
ਪ੍ਰਿਆਂਸ਼ੂ ਆ ਜਾ ਯਾਰ, ਅੱਜ ਆਇਆ ਨਹੀਂ, ਕੀ ਗੱਲ? ਅੱਛਾ, ਇਹ ਬੰਦਾ ਅੱਜ ਆਇਆ ਨਹੀਂਗਾ, ਅੱਜ ਟੀਮ ਤੋਂ ਬਾਹਰ ਸੀਗਾ।
ਬਾਕੀ ਅਗਲਾ ਨਹੀਂ, ਰਿੱਕੀ ਪੌਂਟਿੰਗ ਤਾਂ ਹੈਗਾ ਹੀ ਆ।
ਹਾਂ, ਕੋਈ ਗੱਲ ਨਹੀਂ।
ਮੈਂ ਇਹਨੂੰ ਕਿਹਾ ਵੀ ਸੀ, ਮੈਂ ਕਿਹਾ ਅੱਜ ਮੈਚ
ਓਏ ਹੋਏ ਹੋਏ ਹੋਏ, ਕਿਆ ਬੱਦਲ, ਕਿਆ ਮੌਸਮ, ਠੰਡੀ ਹਵਾ, ਨਜ਼ਾਰੇ ਵਾਲੀ, ਆ ਜਾਓ।
ਲਓ ਜੀ, ਫਾਈਨਲੀ ਅੱਜ ਕੁਝ ਚੇਂਜਿੰਗ ਆਈ ਹੈ ਟੀਮ ਦੇ ਅੰਦਰ। ਕਹਿੰਦੇ ਅਸੀਂ ਲਿਮਕਾ ਨਹੀਂ ਪੀਣੀ, ਸਿਹਤ ਨਾਲ ਖਿਲਵਾੜ ਨਹੀਂ ਕਰਨਾ, ਅੱਜ ਅਸੀਂ ਦੁੱਧ ਪੀਵਾਂਗੇ ਵੇਰਕਾ ਦਾ। ਆਹ ਚੈੱਕ ਕਰੋ, ਸ਼ੰਭੂ ਦੰਦ ਨਹੀਂ ਹੈ ਇਹਦੇ ਦੰਦ। ਓਏ ਹੋਏ, ਇਹ ਤਾਂ ਦੰਦ ਹੀ ਨਹੀਂ, ਸੱਚੀ ਦੰਦ ਹੀ ਨਹੀਂ ਹੈ ਇਹਦਾ ਤਾਂ ਕੁਝ ਹੋਰ ਹੀ ਲੱਗਿਆ ਹੋਇਆ। ਕਿਆ ਕਰਿਆ ਜਾਵੇ ਦੱਸ। ਉਹ ਸ਼ੰਭੂ ਜਾ ਚਲਾ ਜਾ, ਸਿਰ ਤੇ ਮਾਰ ਲਾ ਆਪਣੇ ਬੋਤਲ, ਇੰਨੀ ਬੇਇੱਜ਼ਤੀ ਨਾ ਕਰਵਾ।
ਮਸ਼ੀਨ ਆ ਰਹੀ ਹੈ, ਰੁਕ ਜਾਓ, ਖੋਲਣ ਵਾਲੀ ਮਸ਼ੀਨ ਮਸ਼ੀਨ ਜਾ ਰਹੀ।
ਅਗਨੀਵੀਰ ਦੇ ਵੀ ਦੰਦ ਦੇਖ ਲੈਂਦੇ ਆ, ਦਿਖਾ ਜਾਦੂ ਦਿਖਾ। ਓਏ ਐ ਨਹੀਂ ਦੰਦ ਉਹ ਵਾਲੇ ਦਿਖਾ।
ਆ ਖੁੱਲ ਗਿਆ, ਆ ਦੇਖ।
ਕਰਤੀ ਹੋਈ ਫੁੱਦੂ ਗੱਲ ਭੋਰਤੀ। ਲਓ ਜੀ, ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਅੰਦਰ। ਅਗਨੀਵੀਰ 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 ਦੀ ਭਰਤੀ ਦੇ ਕੇ ਆਇਆ ਮੁੰਡਾ, ਇਹਦੇ ਲਈ ਦੁਆ ਕਰਦੀ ਆ ਸਾਰੇ ਵੀ ਮੁੰਡਾ ਟ੍ਰਾਇਲ ਉਮਰ ਹੀ ਨਿਕਲ ਗਈ ਅੰਕਲ ਜੀ ਦੀ, ਅੰਕਲ ਬਣ ਗਏ।
ਤਾਂ ਉਮਰ ਹੀ ਨਿਕਲ ਗਈ ਹੁਣ ਕੀ ਦੁਆ।
ਚਲੋ ਮਿਲਦੇ ਆ ਜੀ ਨੈਕਸਟ ਵੀਡੀਓ ਦੇ। ਵੀਡੀਓ ਨੂੰ ਕੀ ਕਰਨਾ ਹੈ? ਓਏ ਭੂਤ ਦੇਖ ਲੈ ਇੱਧਰ, ਵੀਡੀਓ ਨੂੰ ਕੀ ਕਰਨਾ?
Dislike, like, subscribe and share.
ਹਾਂਜੀ, ਇਸ ਮੁੰਡੇ ਲਈ ਤਾੜੀਆਂ ਕਰਦੀ ਆ ਤੇ ਇਹਦੇ ਲਈ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਮਿਲਦੇ ਆ ਜੀ ਨੈਕਸਟ ਵੀਡੀਓ ਦੇ ਅੰਦਰ। ਅਗਨੀਵੀਰ।